ਕੀ ਹਰਿਆਣਾ ਸਰਕਾਰ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਬੈਰੀਕੇਡਿੰਗ ਨੂੰ ਹਟਾਏਗੀ?
ਮਾਨਯੋਗ High Court ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਜੀ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੀ ਸ਼ੰਭੂ ਬਾਰਡਰ ਤੇ ਬੈਰੀਕੇਟਿੰਗ ਆ, ਜਾਂ ਉਹ ਹਰਿਆਣਾ ਸਾਈਡ ਤੇ ਆ ਤੇ ਜੇ ਕੋਈ ਆਬਸਟਰਕਸ਼ਨ ਪੰਜਾਬ ਸਾਈਡ ਤੇ ਆ, ਦੋਨਾਂ ਹੀ ਗਵਰਨਮੈਂਟ ਨੂੰ ਹਦਾਇਤ ਦਿੱਤੀ ਗਈ ਆ ਕਿ ਉਹਨੂੰ ਹਾਈਵੇ ਨੂੰ ਕਲੀਅਰ ਕਰ ਦਿੱਤਾ ਜਾਵੇ।
ਜੀ। ਹੂੰ ਤਾਂ ਸ਼ੁਭਕਰਨ ਸਿੰਘ ਦੇ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਆਬਜ਼ਰਵੇਸ਼ਨ ਰੱਖੀਆਂ ਗਈਆਂ, ਉਸ ਰਿਪੋਰਟ ਦੇ ਵਿੱਚ ਕੀ ਕੁਝ ਖਾਸ ਸੀ?
ਤੇ ਡਾਇਰੈਕਟਰ ਸੀਐਫਐਸਐਲ ਚੰਡੀਗੜ੍ਹ ਨੇ ਆਪਣੀ ਰਿਪੋਰਟ ਜਿਹੜੀ ਆ ਉਹ ਸੀਲਡ ਕਵਰ ਦੇ ਵਿੱਚ ਆਨਰੇਬਲ ਕੋਰਟ ਨੂੰ ਦਿੱਤੀ ਆ ਅਲੋਂਗ ਵਿਦ ਪੈਲੇਟ। ਕੋਰਟ ਨੇ ਖੋਲ ਕੇ ਜਿਹੜਾ ਪੜਿਆ ਗਿਆ, ਜਿਸ ਤੋਂ ਇਹ ਪਾਇਆ ਗਿਆ ਕਿ ਜਿਹੜੀ ਸ਼ੁੱਭਕਰਨ ਦੀ ਮੌਤ ਹੋਈ ਆ, ਜਿਨ੍ਹਾਂ ਗੋਲੀਆਂ ਜਿਹੜੀਆਂ ਚੱਲੀਆਂ ਉਹ ਸ਼ਾਰਟ ਗਨ ਤੋਂ ਚੱਲੀ ਔਰ ਉਹਦੇ ਵਿੱਚ ਰੈਜ਼ੀਡਿਊਲ ਵੀ ਪਾਇਆ ਗਿਆ, ਜਿਹਨੂੰ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ ਜਿੰਨਾ ਕੁ ਮੈਂ ਜਾਣਦਾ ਕਿ ਉਹ ਇਸ ਤਰ੍ਹਾਂ ਕਿਹਾ ਜਾ ਸਕਦਾ ਐਸ ਪਰ ਮੈਡੀਕਲ ਜੂਰਿਸਪ੍ਰੂਡੈਂਸ ਕਿ ਉਹ ਜਿਹੜਾ ਵਾ ਸ਼ਾਰਟ ਰੇਂਜ ਤੋਂ ਫਾਇਰ ਹੋਇਆ।
ਹੂੰ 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 ਤਾਂ ਕੀ ਇਹ ਸ਼ਾਟਗਨ ਜਿਹੜੀ ਇਸਤੇਮਾਲ ਹੋਈ ਹੈ, ਸਬਰਵਾਲ ਸਾਹਿਬ, ਕੀ ਇਹ ਸ਼ਾਟਗਨ ਹਰਿਆਣਾ ਪੁਲਿਸ ਦੇ ਵੱਲੋਂ ਇਸਤੇਮਾਲ ਕੀਤੀ ਗਈ ਹੈ, ਕਿਸੇ ਹੋਰ ਦੇ ਵੱਲੋਂ ਇਸਤੇਮਾਲ ਕੀਤੀ ਗਈ? ਇਹਦੇ ਉੱਤੇ ਆਬਜ਼ਰਵੇਸ਼ਨ ਕੀ ਸੀ, ਟਿੱਪਣੀ ਕੀ ਸੀਗੀ?
ਕੋਰਟ ਨੇ ਇੱਕ ਗੱਲ ਕਹੀ ਕਿ ਕੋਈ ਵੀ ਫੋਰਸਸ, ਚਾਹੇ ਉਹ ਪੰਜਾਬ ਪੁਲਿਸ ਆ, ਚਾਹੇ ਉਹ ਹਰਿਆਣਾ ਪੁਲਿਸ ਆ, ਚਾਹੇ ਉਹ ਪੈਰਾਮਿਲਟਰੀ ਆ, ਪੁਲਿਸ ਕਿਸੇ ਵੀ ਫੋਰਸਸ ਕੋਲ ਸ਼ਾਟਗਨ ਨਹੀਂ ਹੁੰਦੀ।
ਹੂੰ ਜੀ
ਹੁਣ ਇਹ ਕਿਹਨੇ ਯੂਜ਼ ਕੀਤੀ ਆ ਉਹ ਮੈਟਰ ਆਫ ਇਨਵੈਸਟੀਗੇਸ਼ਨ ਆ, ਜਿਹਦੀ ਤਫਤੀਸ਼ ਤੋਂ ਬਾਅਦ ਹੀ ਇਹ ਸਾਰੀ ਗੱਲ ਸਾਹਮਣੇ ਆਈ।
ਹੂੰ ਹੂੰ ਪਰ ਕੋਈ ਨਾ ਕੋਈ ਵਿਅਕਤੀ ਤਾਂ ਹੋਊਗਾ ਕਿ ਕੋਈ ਸ਼ਰਾਰਤੀ ਅਨਸਰ ਵਿਚਕਾਰ ਸੀ ਜਿਸ ਦੇ ਵੱਲੋਂ ਇਹ ਪੈਲਟ ਗਨ ਇਸਤੇਮਾਲ ਕੀਤੀ ਗਈ, ਸ਼ਾਟਗਨ ਇਸਤੇਮਾਲ ਕੀਤੀ ਗਈ, ਜਾਂ ਫਿਰ ਐਜ਼ ਅ ਪ੍ਰੀਵੈਂਟਿਵ ਮੈਜਰਸ ਕਿਸੇ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਯੂਜ਼ ਕੀਤੀ ਗਈ?
ਇਹ ਦੇਖੋ ਦੇਖੋ ਮੈਟਰ ਆਫ ਇਨਵੈਸਟੀਗੇਸ਼ਨ ਆ, ਕਿਸੇ ਵੀ ਅਧਿਕਾਰੀ ਵੱਲੋਂ ਸ਼ਾਟਗਨ ਨਾ ਉਹਨਾਂ ਨੂੰ ਅਲਾਟ ਹੁੰਦੀ ਆ, ਨਾ ਯੂਜ਼ ਕੀਤੀ ਜਾਂਦੀ।
ਹੂੰ ਲੱਗਦਾ ਇਹ ਇੱਕ ਚੀਜ਼ ਕਲੀਅਰ ਹੋ ਜਾਊਗੀ, ਕਿਉਂਕਿ ਮੌਬ ਸੀਗਾ, ਇੱਕ ਵੱਡਾ ਇਕੱਠ ਸੀ ਉੱਥੇ ਤਾਂ।
ਦੇਖੋ, ਪੰਜਾਬ ਸਰਕਾਰ ਵੱਲੋਂ ਵੀ ਵੀਡੀਓਗ੍ਰਾਫੀ ਕੀਤੀ ਗਈ, ਹਰਿਆਣਾ ਸਰਕਾਰ ਵੱਲੋਂ ਵੀ, ਤੇ ਜਦੋਂ ਐਵੀਡੈਂਸ ਸਾਰਾ ਕਲੈਕਟ ਹੋਏਗਾ, ਦੇਖੋ ਕੁਝ ਨਹੀਂ ਕਿਹਾ ਜਾ ਸਕਦਾ, ਕੋਈ ਵੀ ਸਬੂਤ ਦੇਖੋ ਅੱਗੇ ਆ ਸਕਦਾ ਹੈ।
ਜੀ। ਹੂੰ ਹੂੰ ਜੇ ਬੈਰੀਕੇਡਿੰਗ ਖੋਲਦੇ ਨੇ ਔਰ ਕਿਸਾਨ ਦਿੱਲੀ ਵੱਲ ਨੂੰ ਰੁਖ ਕਰਦੇ ਨੇ, ਤਾਂ ਇਸ ਦੇ ਉੱਤੇ ਕੁਝ ਅਦਾਲਤ ਨੇ ਕਿਹਾ ਕਿ ਉਹਨਾਂ ਨੂੰ ਰੋਕਿਆ ਜਾਊਗਾ ਜਾਂ ਉਹਨਾਂ ਨੂੰ ਜਾਣ ਦਿੱਤਾ?
ਸਰ, ਜੇ ਕੋਈ ਸੰਵਿਧਾਨਿਕ ਤਰੀਕੇ ਨਾਲ ਆਪਣਾ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦਾ ਹੈ, ਉਹ ਉੱਥੋਂ ਦੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਪਰਮਿਸ਼ਨ ਲੈ ਕੇ ਆਪਣੀ ਲਾਅ ਦੇ ਮੁਤਾਬਕ ਕਰ ਸਕਦਾ ਹੈ।
ਹੂੰ ਹੂੰ ਤਾਂ Punjab and Haryana High Court ਦੇ ਵਿੱਚ ਅੱਜ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜੋ ਕਿਸਾਨਾਂ ਦਾ ਧਰਨਾ ਚੱਲ ਰਿਹਾ, ਉਸ ਨੂੰ ਲੈ ਕੇ ਸੁਣਵਾਈ ਹੋਈ ਹੈ ਔਰ ਖਾਸ ਤੌਰ ਦੇ ਉੱਤੇ ਹਰਿਆਣਾ ਸਰਕਾਰ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਬੈਰੀਕੇਡਿੰਗ ਨੂੰ ਹਟਾਇਆ ਜਾਵੇ। ਸਾਡੇ ਨਾਲ ਹਰਿਆਣਾ ਸਰਕਾਰ ਤੋਂ ਐਡੀਸ਼ਨਲ ਐਡਵੋਕੇਟ ਜਨਰਲ ਦੀਪਕ ਸੱਭਰਵਾਲ ਹੋਣੀ ਜੁੜੇ ਨੇ, ਜਿਨ੍ਹਾਂ ਨੇ ਹਰਿਆਣੇ ਦਾ ਪੱਖ ਅੱਜ ਅਦਾਲਤ ਦੇ ਵਿੱਚ ਰੱਖਿਆ ਤੇ ਕਿਹੋ ਜਿਹੀ ਸੁਣਵਾਈ ਹੋਈ ਔਰ ਖਾਸ ਤੌਰ ਦੇ ਉੱਤੇ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਸਰਕਾਰ ਨੇ ਔਰ ਖਾਸ ਤੌਰ ਦੇ ਉੱਤੇ ਅਦਾਲਤ ਨੇ ਕੀ ਫੈਸਲਾ ਸੁਣਾਇਆ, ਗੱਲਬਾਤ ਕਰਦੇ ਹਾਂ। ਦੀਪਕ ਸੱਭਰਵਾਲ ਜੀ ਸਾਡੇ ਨਾਲ ਜੁੜੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੁਣਵਾਈ ਹੋਈ ਅੱਜ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਹਰਿਆਣਾ ਸਰਕਾਰ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਬੈਰੀਕੇਡਿੰਗ ਨੂੰ ਹਟਾਏਗੀ?
ਮਾਨਯੋਗ High Court ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਜੀ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੀ ਸ਼ੰਭੂ ਬਾਰਡਰ ਤੇ ਬੈਰੀਕੇਟਿੰਗ ਆ, ਜਾਂ ਉਹ ਹਰਿਆਣਾ ਸਾਈਡ ਤੇ ਆ ਤੇ ਜੇ ਕੋਈ ਆਬਸਟਰਕਸ਼ਨ ਪੰਜਾਬ ਸਾਈਡ ਤੇ ਆ, ਦੋਨਾਂ ਹੀ ਗਵਰਨਮੈਂਟ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹਨੂੰ ਹਾਈਵੇ ਨੂੰ ਕਲੀਅਰ ਕਰ ਦਿੱਤਾ ਜਾਵੇ ਤਾਂ ਕਿ ਇੱਕ ਆਮ ਜਨਤਾ ਨੂੰ ਅਸੁਵਿਧਾ ਨਾ ਹੋ ਸਕੇ, because highway ਨੂੰ ਕੋਰਟ ਦਾ ਇਹ ਮੰਨਣਾ ਸੀ ਕਿ ਜ਼ਿਆਦਾ ਸਮੇਂ ਤੱਕ ਬੰਦ ਨਹੀਂ ਰੱਖਿਆ ਜਾ ਸਕਦਾ।
ਜੀ ਹੂੰ ਜੀ ਜੀ, ਯਾਨੀ ਕਿ ਹਰਿਆਣਾ ਸਰਕਾਰ ਜਿਹੜੀ ਹੈ ਉਹ ਬੈਰੀਕੇਡਿੰਗ ਰਿਮੂਵ ਕਰੂਗੀ ਔਰ ਪੰਜਾਬ ਸਰਕਾਰ ਜਿਹੜੇ ਉੱਥੇ ਸ਼ੈੱਡ ਪੱਕੇ ਤੌਰ ਦੇ ਉੱਤੇ ਪਏ ਹੋਏ ਨੇ ਉਹ ਸਾਰੇ ਜਿਹੜੀਆਂ ਵੀ ਅੜਚਨਾਂ ਨੇ ਉਹ ਸਾਰੀਆਂ ਕਲੀਅਰ ਕਰੂਗੀ।
ਬਿਲਕੁਲ ਜੀ।
ਹੂੰ ਔਰ ਇਸ ਦੇ ਨਾਲ ਨਾਲ ਸੱਭਰਵਾਲ ਸਾਹਿਬ, ਜਿਹੜਾ ਸ਼ੁਭਕਰਨ ਸਿੰਘ ਦੇ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਆਬਜ਼ਰਵੇਸ਼ਨ ਰੱਖੀਆਂ ਗਈਆਂ, ਉਸ ਰਿਪੋਰਟ ਦੇ ਵਿੱਚ ਕੀ ਕੁਝ ਖਾਸ ਸੀ?
ਸਰ, ਮੈਂ ਪਹਿਲਾਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਹਰਿਆਣਾ ਸਰਕਾਰ ਵੱਲੋਂ ਸੀਐਫਐਸਐਲ ਰਿਪੋਰਟ ਨਹੀਂ ਦਿੱਤੀ ਗਈ, ਕਿਉਂਕਿ ਇਹ ਜਿਹੜੀ ਜੱਜਿਸ ਕਮੇਟੀ ਬਣੀ ਹੈ,
ਹੂੰ ਜੀ
ਜੱਜਿਸ ਕਮੇਟੀ ਦੀ ਇੰਟਰਮ ਰਿਪੋਰਟ ਆਈ ਸੀ ਪਿਛਲੀ ਵਾਰ।
ਠੀਕ ਹੈ,
ਤੇ ਇਹ ਜਿਹੜੀ ਰਿਪੋਰਟ ਆ ਸਰ, ਕੋਰਟ ਨੇ ਸੀਐਫਐਸਐਲ ਚੰਡੀਗੜ੍ਹ ਨੂੰ ਹਦਾਇਤ ਦਿੱਤੀ ਸੀ ਕਿ ਜਿਹੜੀ ਪੈਲਟਸ ਬਾਡੀ ਚੋਂ ਮਿਲੀਆਂ, ਉਹਨਾਂ ਦੀ ਸੀਐਫਐਸਐਲ ਜਿਹੜੀ ਜਾਂਚ ਆ ਸਿੱਧੀ ਆਨਰੇਬਲ ਕੋਰਟ ਨੂੰ ਸੌਂਪੇ।
ਰਾਈਟ
ਉਹ ਅੱਜ ਡਾਇਰੈਕਟਰ ਸੀਐਫਐਸਐਲ ਚੰਡੀਗੜ੍ਹ ਨੇ ਆਪਣੀ ਰਿਪੋਰਟ ਜਿਹੜੀ ਆ ਉਹ ਸੀਲਡ ਕਵਰ ਦੇ ਵਿੱਚ ਆਨਰੇਬਲ ਕੋਰਟ ਨੂੰ ਦਿੱਤੀ ਆ ਅਲੋਂਗ ਵਿਦ ਪੈਲਟਸ, ਜਿਹੜੀ ਕਿ ਕੇਸ ਪ੍ਰਾਪਰਟੀ ਆ।
ਰਾਈਟ ਜੀ
ਉਸ ਨੂੰ ਕੋਰਟ ਨੇ ਖੋਲ ਕੇ ਜਿਹੜਾ ਪੜਿਆ ਗਿਆ, ਜਿਸ ਤੋਂ ਇਹ ਪਾਇਆ ਗਿਆ ਕਿ ਜਿਹੜੀ ਸ਼ੁਭਕਰਨ ਦੀ ਮੌਤ ਹੋਈ ਆ, ਜਿਨ੍ਹਾਂ ਗੋਲੀਆਂ ਜਿਹੜੀਆਂ ਚੱਲੀਆਂ ਉਹ ਸ਼ਾਰਟ ਗਨ ਤੋਂ ਚੱਲੀਆਂ,
ਹੂੰ ਹੂੰ ਠੀਕ ਹੈ,
ਔਰ ਉਹਦੇ ਵਿੱਚ ਰੈਜ਼ੀਡਿਊਲ ਵੀ ਪਾਇਆ ਗਿਆ, ਜਿਹਨੂੰ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ ਜਿੰਨਾ ਕੁ ਮੈਂ ਜਾਣਦਾ ਕਿ ਉਹ ਇਸ ਤਰ੍ਹਾਂ ਕਿਹਾ ਜਾ ਸਕਦਾ ਐਸ ਪਰ ਮੈਡੀਕਲ ਜੂਰਿਸਪ੍ਰੂਡੈਂਸ ਕਿ ਉਹ ਜਿਹੜਾ ਵਾ ਸ਼ਾਰਟ ਰੇਂਜ ਤੋਂ ਫਾਇਰ ਹੋਇਆ।
ਹੂੰ ਹੂੰ
ਬਾਕੀ ਦੀ ਜਿਹੜੀ ਹਰਿਆਣਾ ਸਰਕਾਰ ਵੱਲੋਂ ਤਿੰਨ ਅਫਸਰਾਂ ਦੀ ਲਿਸਟ ਮੰਗੀ ਗਈ ਸੀ ਸੀਨੀਅਰ ਆਈਪੀਐਸ ਆਫੀਸਰਸ ਦੀ, ਜਿਨ੍ਹਾਂ ਨੂੰ ਇਸ ਦੀ ਜਾਂਚ ਸੌਂਪੀ ਜਾ ਸਕੇ।
ਹੂੰ ਹੂੰ
ਉਹਨਾਂ ਵਿੱਚੋਂ ਇੱਕ ਅਫਸਰ ਸ਼੍ਰੀ ਸਤੀਸ਼ ਬਾਲਨ, ਜੋ ਕਿ ਕਮਿਸ਼ਨਰ ਆਫ ਪੁਲਿਸ ਝੱਜਰ ਨੇ, ਉਹਨਾਂ ਨੂੰ ਐਸਆਈਟੀ ਦੀ ਹੈੱਡ ਲਗਾ ਕੇ ਜਾਂਚ ਸ਼ੁਭਕਰਨ ਕੇਸ ਦੀ ਸੌਂਪ ਦਿੱਤੀ ਗਈ ਆ ਕਿ ਇਸ ਨੂੰ ਅੱਗੇ ਇਨਵੈਸਟੀਗੇਟ ਕਰਕੇ ਕੋਰਟ ਨੂੰ ਰਿਪੋਰਟ ਦਿੱਤੀ ਜਾਵੇ।
ਜੀ ਜਿਹੜੀ ਰਿਪੋਰਟ ਸੀਐਫਐਸਐਲ ਨੇ ਸੌਂਪੀ ਅਦਾਲਤ ਦੇ ਵਿੱਚ ਔਰ ਜੱਜਾਂ ਨੇ ਉਹ ਪੜ੍ਹੀ, ਸੀਲਬੰਦ ਰਿਪੋਰਟ ਪੜ੍ਹੀ, ਤਾਂ ਕੀ ਇਹ ਸ਼ਾਟਗਨ ਜਿਹੜੀ ਇਸਤੇਮਾਲ ਹੋਈ ਹੈ ਸਬਰਵਾਲ ਸਾਹਿਬ, ਕੀ ਇਹ ਸ਼ਾਟਗਨ ਹਰਿਆਣਾ ਪੁਲਿਸ ਦੇ ਵੱਲੋਂ ਇਸਤੇਮਾਲ ਕੀਤੀ ਗਈ ਹੈ, ਕਿਸੇ ਹੋਰ ਦੇ ਵੱਲੋਂ ਇਸਤੇਮਾਲ ਕੀਤੀ ਗਈ? ਇਹਦੇ ਉੱਤੇ ਆਬਜ਼ਰਵੇਸ਼ਨ ਕੀ ਸੀ, ਟਿੱਪਣੀ ਕੀ ਸੀਗੀ?
ਸਰ, ਇਹਦੇ ਵੱਲੋਂ ਕੋਈ ਟਿੱਪਣੀ ਨਹੀਂ ਕੀਤੀ ਗਈ, ਲੇਕਿਨ ਕੋਰਟ ਨੇ ਇੱਕ ਗੱਲ ਕਹੀ ਕਿ ਕੋਈ ਵੀ ਫੋਰਸਸ, ਚਾਹੇ ਉਹ ਪੰਜਾਬ ਪੁਲਿਸ ਆ, ਚਾਹੇ ਉਹ ਹਰਿਆਣਾ ਪੁਲਿਸ ਆ, ਚਾਹੇ ਉਹ ਪੈਰਾਮਿਲਟਰੀ ਆ, ਪੁਲਿਸ ਕਿਸੇ ਵੀ ਫੋਰਸਸ ਕੋਲ ਸ਼ਾਟਗਨ ਨਹੀਂ ਹੁੰਦੀ।
ਹੂੰ ਜੀ
ਹੁਣ ਇਹ ਕਿਹਨੇ ਯੂਜ਼ ਕੀਤੀ ਆ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ, ਜਿਹਦੀ ਤਫਤੀਸ਼ ਤੋਂ ਬਾਅਦ ਹੀ ਇਹ ਸਾਰੀ ਗੱਲ ਸਾਹਮਣੇ ਆਈ।
ਹੂੰ ਹੂੰ ਪਰ ਕੋਈ ਨਾ ਕੋਈ ਵਿਅਕਤੀ ਤਾਂ ਹੋਊਗਾ ਕਿ ਕੋਈ ਸ਼ਰਾਰਤੀ ਅਨਸਰ ਵਿਚਕਾਰ ਸੀ ਜਿਸ ਦੇ ਵੱਲੋਂ ਇਹ ਪੈਲਟ ਗਨ ਇਸਤੇਮਾਲ ਕੀਤੀ ਗਈ, ਸ਼ਾਰਟ ਗਨ ਇਸਤੇਮਾਲ ਕੀਤੀ ਗਈ, ਜਾਂ ਫਿਰ ਐਜ਼ ਅ ਪ੍ਰੀਵੈਂਟਿਵ ਮੈਜਰਸ ਕਿਸੇ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਯੂਜ਼ ਕੀਤੀ ਗਈ?
ਇਹ ਦੇਖੋ ਦੇਖੋ ਸਰ, ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਕਿਸੇ ਵੀ ਅਧਿਕਾਰੀ ਵੱਲੋਂ ਸ਼ਾਟਗਨ ਨਾ ਉਹਨਾਂ ਨੂੰ ਅਲਾਟ ਹੁੰਦੀ ਆ, ਨਾ ਯੂਜ਼ ਕੀਤੀ ਗਈ ਹੈ, ਚਾਹੇ ਕੋਈ ਵੀ ਪੁਲਿਸ ਆ ਕਿਸੇ ਵੀ ਸਟੇਟ।
ਹੂੰ ਜੀ ਹੂੰ ਹੂੰ ਹੂੰ
ਬਾਕੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਜੀ ਕਿ ਕਿਸ ਨੇ ਯੂਜ਼ ਕੀਤੀ, ਇਹੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ।
ਕਿ ਲੱਗਦਾ ਇਹ ਇੱਕ ਚੀਜ਼ ਕਲੀਅਰ ਹੋ ਜਾਊਗੀ, ਕਿਉਂਕਿ ਮੌਬ ਸੀਗਾ, ਇੱਕ ਵੱਡਾ ਇਕੱਠ ਸੀ ਉੱਥੇ ਤਾਂ?
ਸਰ ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਕਿ ਇਹ ਇੱਕ ਕਲੈਕਟਿਵ ਐਫਰਟ ਹੋਏਗਾ। ਹਾਈ ਕੋਰਟ ਜੱਜ ਸਾਹਿਬ ਦੀ ਵੀ ਕਮੇਟੀ ਆ।
ਹੂੰ ਹੂੰ
ਪਹਿਲਾਂ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਵਾਕਿਆ ਪੰਜਾਬ 'ਚ ਹੋਇਆ ਕਿ ਹਰਿਆਣੇ 'ਚ ਹੋਇਆ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਜੀ ਕਿ ਪੰਜਾਬ 'ਚ ਹੋਇਆ, ਇਸ ਕਰਕੇ ਪਹਿਲਾਂ ਪਟਿਆਲੇ ਐਫ ਆਈ ਆਰ ਕੀਤੀ ਗਈ।
ਜੀ ਜੀ। ਹੂੰ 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 ਹੂੰ
ਬਾਅਦ 'ਚ ਪੰਜਾਬ ਸਰਕਾਰ ਨੇ ਵੀ ਇਹੀ ਸਟੈਂਡ ਲਿਆ, ਨਹੀਂ ਜੀ ਇਹ ਸਾਡੇ ਪੰਜਾਬ 'ਚ ਨਹੀਂ ਹੋਇਆ, ਹਰਿਆਣੇ 'ਚ ਹੋਇਆ।
ਹੂੰ
ਹਰਿਆਣਾ ਗੌਰਮੈਂਟ ਨੇ ਸ਼ੁਰੂ ਤੋਂ ਹੀ ਕਿਹਾ ਕਿ ਹਰਿਆਣੇ 'ਚ ਹੀ ਹੋਇਆ।
ਹੂੰ
ਫਿਰ ਇਹਦੇ ਉੱਤੇ ਵੀ ਜੱਜਿਸ ਕਮੇਟੀ ਅਪਾਇੰਟ ਕੀਤੀ ਗਈ, ਜਿਨ੍ਹਾਂ ਨੇ ਇੰਟਰਮ ਰਿਪੋਰਟ ਦਿੱਤੀ, ਦੋਨਾਂ ਧਿਰਾਂ ਨੂੰ ਸੁਣਿਆ ਗਿਆ, ਫਿਰ ਮੌਕੇ ਤੇ ਜਾ ਕੇ ਨਿਸ਼ਾਨਦੇਹੀ ਕੀਤੀ ਗਈ।
ਜੀ ਹੂੰ ਹੂੰ
ਪੰਜਾਬ ਦੇ ਵੀ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ ਆਏ, ਹਰਿਆਣੇ ਦੇ ਵੀ ਆਏ, ਤੇ ਪਾਇਆ ਗਿਆ ਕਿ ਇਹ ਜਿਹੜੀ ਅਕਰੈਂਸ ਆ ਵਿਲੇਜ ਦਾਤਾ ਸਿੰਘ ਵਾਲਾ ਹਰਿਆਣੇ 'ਚ ਹੋਈ।
ਜੀ ਜੀ
ਇਸ ਕਰਕੇ ਹੁਣ ਉਹ ਜਿਹੜੀ ਪੰਜਾਬ ਪੁਲਿਸ ਨੇ ਐਫ ਆਈ ਆਰ ਕੀਤੀ, ਉਹਨਾਂ ਨੇ ਹਰਿਆਣਾ ਪੁਲਿਸ ਨੂੰ ਭੇਜ ਦਿੱਤੀ, ਜ਼ੀਰੋ ਐਫ I R.
ਜ਼ੀਰੋ ਐਫ ਆਈ ਆਰ ਜਿਹੜੀ ਹੋਈ ਸੀ ਉਹ ਹਰਿਆਣਾ Police ਨੂੰ ਸ਼ਿਫਟ ਹੋ ਗਈ ਹੈ।
ਹੁਣ ਕਿਉਂਕਿ ਹਰਿਆਣਾ ਦਾ ਅਕਰੈਂਸ ਆ, ਕੋਰਟ ਨੇ ਤਿੰਨ ਅਫਸਰਾਂ ਦੇ ਨਾਮ ਮੰਗੇ ਕਿ ਅਸੀਂ ਇੱਕ ਸੀਨੀਅਰ ਆਫੀਸਰ ਨੂੰ ਇਹਦੀ ਜਾਂਚ ਸੌਂਪਾਂਗੇ, ਉਹ ਅੱਜ ਸੌਂਪਤੀ ਆ ਜੀ।
ਹੂੰ ਹੂੰ ਹੂੰ
ਬਾਕੀ ਮੈਟਰ ਆਫ ਇਨਵੈਸਟੀਗੇਸ਼ਨ ਆ, ਕਿਉਂਕਿ ਦੇਖੋ ਜਦੋਂ ਇਹ ਪ੍ਰੋਸੈਸ ਚੱਲ ਰਿਹਾ ਸੀ ਐਜੀਟੇਸ਼ਨ, ਪੰਜਾਬ ਸਰਕਾਰ ਵੱਲੋਂ ਵੀ ਵੀਡੀਓਗ੍ਰਾਫੀ ਕੀਤੀ ਗਈ, ਹਰਿਆਣਾ ਸਰਕਾਰ ਵੱਲੋਂ ਵੀ, ਤੇ ਜਦੋਂ ਐਵੀਡੈਂਸ ਸਾਰਾ ਕਲੈਕਟ ਹੋਏਗਾ, ਦੇਖੋ ਕੁਝ ਨਹੀਂ ਕਿਹਾ ਜਾ ਸਕਦਾ, ਕੋਈ ਵੀ ਸਬੂਤ ਦੇਖੋ ਅੱਗੇ ਆ ਸਕਦਾ ਹੈ।
ਜੀ ਹੂੰ ਹੂੰ
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਔਰ ਕੀ ਕੁਝ ਟਾਈਮ ਬਾਉਂਡ ਕੀ ਹੈ, ਕਿੰਨੇ ਸਮੇਂ ਦੇ ਵਿੱਚ ਇਸ?
ਨਹੀਂ, ਟਾਈਮ ਬਾਉਂਡ ਤੱਕ ਕੋਈ ਨਹੀਂ ਕਿਹਾ ਜੀ।
ਹੂੰ ਔਰ ਇਸ ਦੇ ਨਾਲ ਨਾਲ ਇੱਕ ਚੀਜ਼ ਹੋਰ ਮੈਂ ਜਾਣਨਾ ਚਾਹੂੰਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਫੈਸਲਾ ਸੁਣਾਇਆ ਗਿਆ, ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਹੈ, ਤਾਂ ਜੇ ਕਿਸਾਨ ਦੁਬਾਰਾ ਹਰਿਆਣੇ ਵਾਲੇ ਪਾਸੇ ਨੂੰ ਰੁਖ ਕਰਦੇ ਹਾਂ, ਕਿਉਂਕਿ ਮੈਂ ਹੁਣੇ ਹੀ ਉੱਥੋਂ ਆਇਆ, ਮੈਂ ਕਿਸਾਨਾਂ ਤੋਂ ਔਨ ਗਰਾਊਂਡ ਰਿਪੋਰਟ ਉਹ ਕਰਕੇ ਆਇਆ ਉੱਥੇ, ਤੇ ਕਿਸਾਨ ਕਹਿ ਰਹੇ ਸੀ ਕਿ ਅਸੀਂ ਦਿੱਲੀ ਜਾਣਾ, ਸਾਡਾ ਟੀਚਾ ਦਿੱਲੀ ਜਾਣ ਦਾ ਹੈ, ਜੇ ਬੈਰੀਕੇਡਿੰਗ ਖੁੱਲਦੀ ਹੈ ਤਾਂ ਕਹਿੰਦੇ ਅਸੀਂ ਦਿੱਲੀ ਵੱਲ ਨੂੰ ਰੁਖ ਕਰਾਂਗੇ।
ਹਾਂਜੀ
ਤਾਂ ਜੇ ਬੈਰੀਕੇਡਿੰਗ ਖੋਲਦੇ ਨੇ ਔਰ ਕਿਸਾਨ ਦਿੱਲੀ ਵੱਲ ਨੂੰ ਰੁਖ ਕਰਦੇ ਨੇ, ਤਾਂ ਇਸ ਦੇ ਉੱਤੇ ਕੁਝ ਅਦਾਲਤ ਨੇ ਕਿਹਾ ਕਿ ਉਹਨਾਂ ਨੂੰ ਰੋਕਿਆ ਜਾਊਗਾ ਜਾਂ ਉਹਨਾਂ ਨੂੰ ਜਾਣ ਦਿੱਤਾ ਜਾਊਗਾ?
ਸਰ, ਅਦਾਲਤ ਨੇ ਇਹ ਵੀ ਕਿਹਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਵਕੀਲ ਸਾਹਿਬ ਕਿਹੜੇ ਪੇਸ਼ ਹੋ ਰਹੇ ਆ, ਕਿਉਂਕਿ ਕਿਸਾਨ ਜਥੇਬੰਦੀਆਂ ਵੀ ਪਾਰਟੀ ਆ, ਕਿਸੇ ਨੇ ਵੀ ਰਿਪਰੈਜ਼ੈਂਟ ਨਹੀਂ ਕੀਤਾ।
ਹੂੰ ਜੀ।
ਲੇਕਿਨ ਚਲੋ ਤੁਹਾਡੇ ਮਾਧਿਅਮ ਤੋਂ ਜੋ ਵੀ ਆਰਡਰ ਆ, ਜੋ ਵੀ ਕੋਰਟ 'ਚ ਕੇਸ ਚੱਲ ਰਿਹਾ ਇੰਨੀ ਦੇਰ ਦਾ, ਜਥੇਬੰਦੀਆਂ ਨੂੰ ਵੀ ਇਸ ਬਾਰੇ ਪਤਾ ਹੈ।
ਹੂੰ ਜੀ।
ਕੋਰਟ ਨੇ ਅੱਜ ਆਪਣੇ ਆਰਡਰ ਦੇ ਵਿੱਚ ਕਿਹਾ ਕਿ ਕਿਉਂਕਿ ਪੰਜਾਬ ਸਰਕਾਰ ਔਰ ਹਰਿਆਣਾ ਸਰਕਾਰ ਨੂੰ ਪਿਛਲੇ ਆਰਡਰਾਂ 'ਚ ਹਦਾਇਤ ਦਿੱਤੀ ਗਈ ਸੀ ਕਿ ਤੁਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀ ਇੱਕ ਜਗ੍ਹਾ ਨੋਮੀਨੇਟ ਕਰੋ ਜਿੱਥੇ ਕੋਈ ਵੀ ਨਾਗਰਿਕ ਆਪਣਾ ਸੰਵਿਧਾਨ ਦੇ ਅੰਦਰ ਉਹਨੂੰ ਰਾਈਟ ਆ ਪੀਸਫੁਲ ਪ੍ਰੋਟੈਸਟ ਦਾ, ਉਸ ਜਗ੍ਹਾ ਤੇ ਪਰਮਿਸ਼ਨ ਲੈ ਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਆਪਣਾ ਪ੍ਰੋਟੈਸਟ ਕਰ ਸਕਦਾ ਹੈ।
ਹੂੰ ਜੀ।
ਅੱਜ ਵੀ ਕੋਰਟ ਨੇ ਆਪਣੇ ਆਰਡਰ 'ਚ ਇਹੀ ਲਿਖਿਆ ਕਿ ਜੇ ਕੋਈ ਇਸ ਸੰਵਿਧਾਨਿਕ ਤਰੀਕੇ ਨਾਲ ਆਪਣਾ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦਾ ਹੈ, ਉਹ ਉੱਥੋਂ ਦੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਪਰਮਿਸ਼ਨ ਲੈ ਕੇ ਆਪਣੀ ਲਾਅ ਦੇ ਮੁਤਾਬਕ ਕਰ ਸਕਦਾ ਹੈ ਜੀ।
ਹੂੰ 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 ਤਾਂ ਕੀ ਕੀ ਅਦਾਲਤ ਨੇ ਇਹ ਵੀ ਕਿਹਾ, ਮਾਣਯੋਗ ਅਦਾਲਤ ਨੇ ਇਹ ਜ਼ਿਕਰ ਕੀਤਾ ਕਿ ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਰਾਹ ਦਿੱਤਾ ਜਾਵੇ ਔਰ ਦਿੱਲੀ ਉਹ ਜਾ ਸਕਣ?
ਹਾਂਜੀ ਸਰ, ਇਸ ਬਾਰੇ ਕੋਈ ਜ਼ਿਕਰ ਨਹੀਂ ਹੋਇਆ ਜੀ।
ਹੂੰ ਔਰ ਜੇ ਮੈਂ ਉਹੀ ਪੁੱਛ ਰਿਹਾ ਸੀ, ਜੇ ਕਿਸਾਨ ਦਿੱਲੀ ਜਾਣ ਦੀ ਗੱਲ ਦੁਬਾਰਾ ਕਹਿੰਦੇ ਨੇ ਤਾਂ ਕੀ ਰਸਤੇ ਉਹਨਾਂ ਦੇ ਵਾਸਤੇ ਫਿਰ ਖੁੱਲੇ ਰਹਿਣਗੇ ਜਾਂ ਬੰਦ ਰਹਿਣਗੇ?
ਸਰ, ਉਹ ਦੇਖੋ ਦਿੱਲੀ ਗਵਰਨਮੈਂਟ ਤੋਂ ਇਹਨਾਂ ਨੂੰ
ਕਿਉਂਕਿ ਕੁਝ ਇਹ ਵੀ ਇਹ ਵੀ ਟਿੱਪਣੀ ਹੋਈ ਹੈ ਕਿ ਜੇਕਰ ਤੁਹਾਨੂੰ ਕੁਝ ਲੋੜ ਪੈਂਦੀ ਹੈ, ਤੁਸੀਂ ਮੈਜਰਸ, ਪ੍ਰੀਵੈਂਟਿਵ ਮੈਜਰਸ ਉਹਨਾਂ ਨੂੰ ਰੋਕਣ ਦੇ ਲਈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਲੈ ਸਕਦੇ ਹੋ।
ਸਰ, ਇਹ ਦੋਨੋਂ ਹੀ ਸਰਕਾਰਾਂ ਨੂੰ ਆਰਡਰ ਹੋਏ ਆ, ਹਰਿਆਣਾ ਵੀ ਪੰਜਾਬ ਨੂੰ ਵੀ, ਕਿ ਜੇ ਕੋਈ ਪ੍ਰੀਵੈਂਟਿਵ ਮੈਜਰ ਲੈਣਾ ਤੁਸੀਂ ਇਨ ਅਕੋਰਡੈਂਸ ਵਿਦ ਲਾਅ ਲੈ ਸਕਦੇ ਹੋ ਤਾਂ ਕਿ ਕੋਈ ਲਾਅ ਐਂਡ ਆਰਡਰ the situation ਨਾ ਕ੍ਰੀਏਟ ਹੋਵੇ।
ਹੂੰ ਹੂੰ ਹੂੰ
ਦੇਖੋ, ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ ਉੱਥੇ ਪੀਸਫੁਲ ਪ੍ਰੋਟੈਸਟ ਕਿਸਾਨ ਕਰ ਰਹੇ ਆ।
ਜੀ।
ਚਾਰ ਸੌ ਤੋਂ ਪੰਜ ਸੌ ਕਿਸਾਨ ਉੱਥੇ ਹਰ ਵੇਲੇ ਮੌਜੂਦ ਹੁੰਦੇ ਆ।
ਹੂੰ
ਠੀਕ ਹੈ ਜੀ, ਜੋ ਗਰਾਊਂਡ ਰਿਪੋਰਟ ਪੰਜਾਬ ਵੱਲੋਂ ਵੀ ਇਹੀ ਫਿਗਰ ਦਿੱਤੀ ਗਈ, ਹਰਿਆਣੇ ਵੱਲੋਂ ਵੀ ਇਹੀ ਫਿਗਰ ਦਿੱਤੀ ਗਈ।
ਜੀ।
ਉੱਥੇ ਬੜੇ ਆਰਾਮ ਨਾਲ ਕਿਸਾਨ ਬੈਠੇ ਆ।
ਹੂੰ
ਸਿਰਫ ਕੋਰਟ ਦਾ ਜਿਹੜਾ ਮਸਲਾ ਇਹ ਸੀ ਕਿ ਇੱਕ ਹਾਈਵੇ ਨੂੰ ਨਾ ਬੰਦ ਕੀਤਾ ਜਾਵੇ ਤਾਂ ਕਿ ਆਮ ਜਨਤਾ ਨੂੰ ਇਹਦੀ ਅਸੁਵਿਧਾ ਨਾ ਹੋਵੇ।
ਤਾਂ ਕਿੰਨੇ ਦੇਰ ਤੱਕ ਹੁਣ ਹਰਿਆਣਾ ਵਾਲੀ ਸਾਈਡ ਤੋਂ ਬੈਰੀਕੇਡਿੰਗ ਨੂੰ ਹਟਾਉਣ ਦਾ ਕੰਮ ਸ਼ੁਰੂ ਹੋਵੇਗਾ?
ਸੱਤ ਦਿਨਾਂ ਦਾ ਜੀ ਆਰਡਰ ਆਏਗਾ, ਸੱਤ ਦਿਨਾਂ ਦਾ ਟਾਈਮ ਦਿੱਤਾ ਜੀ।
ਤਾਂ ਮਤਲਬ ਇਸ ਹਫਤੇ ਦੇ ਵਿੱਚ ਵਿੱਚ ਕੋਈ ਵੀ ਤਰੀਕ ਉਹ ਚੁਣ ਕੇ ਹਟਾਉਣਾ ਸ਼ੁਰੂ ਕਰ ਦੇਣਗੇ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸੱਭਰਵਾਲ ਸਾਹਿਬ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ।
Thank you ਜੀ, thank you ਜੀ।
Thank you. ਤਾਂ ਇਹ ਸਨ ਸਾਡੇ ਨਾਲ ਹਰਿਆਣਾ ਦੇ advocate additional advocate general Deepak Sabharwal ji, ਜਿਹਨੇ ਕਿ ਅੱਜ ਪੇਸ਼ ਹੋਏ ਨੇ ਅਦਾਲਤ ਦੇ ਵਿੱਚ ਔਰ ਇਹ ਜ਼ਿਕਰ ਕਰ ਰਹੇ ਨੇ ਕਿ ਕਿਸ ਤਰੀਕੇ ਦੀ ਟਿੱਪਣੀਆਂ ਜਿਹੜੀਆਂ ਨੇ ਉਹ ਅਦਾਲਤ ਦੇ ਵਿੱਚ ਹੋਈਆਂ ਨੇ, ਔਰ ਖਾਸ ਤੌਰ ਦੇ ਉੱਤੇ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਇਹ ਗੱਲ ਇਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਜਿਹੜੀ ਸੀ ਐਫ ਐਸ ਐਲ ਦੀ ਰਿਪੋਰਟ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ, ਉਸ ਦੇ ਵਿੱਚ ਕਿਹਾ ਗਿਆ ਕਿ ਜਿਹੜੀ ਇਹ ਸ਼ੁਭਕਰਨ ਦੀ ਮੌਤ ਹੋਈ ਹੈ ਇਹ ਸ਼ਾਟਗਨ ਲੱਗਣ ਦੇ ਨਾਲ ਹੋਈ ਹੈ, ਔਰ ਇਹ ਵੀ ਜ਼ਿਕਰ ਹੁੰਦਾ ਹੈ ਕਿ ਸ਼ਾਟਗਨ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਪੁਲਿਸ ਅਧਿਕਾਰੀ ਨਾ ਪੈਰਾਮਿਲਟਰੀ ਫੋਰਸਿਸ ਇਸਤੇਮਾਲ ਕਰਦੀਆਂ ਨੇ, ਤਾਂ ਇਹ ਸ਼ਾਟਗਨ ਦਾ ਇਸਤੇਮਾਲ ਕਿਵੇਂ ਹੋਇਆ ਇਹ ਹੁਣ ਜਾਂਚ ਦਾ ਵਿਸ਼ਾ ਬਣਿਆ ਹੈ। ਐਸ I T ਚੁਣੀ ਗਈ ਹੈ, ਜਿਸ ਦੇ ਵਿੱਚ ਹੁਣ ਜਾਣਕਾਰੀ ਜਿਹੜੀ ਹੈ, ਜਿਹੜੀ ਇਨਵੈਸਟੀਗੇਸ਼ਨ ਹੈ, ਉਹਨਾਂ ਦੇ ਵੱਲੋਂ ਅੱਗੇ ਕੀਤੀ ਜਾਊਗੀ।